ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Punjab Property Bazaar ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਆਪਾਂ ਜਗਰਾਉਂ ਸ਼ਹਿਰ ਤੋਂ ਤੁਹਾਡੇ ਲਈ ਇੱਕ ਬਹੁਤ ਹੀ ਜਾਇਜ਼ ਰੇਟ ਤੇ ਮਿਲਣ ਵਾਲੇ ਘਰ ਦੀ ਵੀਡੀਓ ਲੈ ਕੇ ਆਏ ਹਾਂ। ਘਰ ਦੇ ਅੱਗੇ ਵੀਹ ਫੁੱਟ ਦਾ ਰਸਤਾ, ਯਾਨੀ ਕਿ ਖੁੱਲ੍ਹੀ ਡੁੱਲੀ ਗਲੀ ਆ। ਗਲੀ ਨਾਲੋਂ ਤਿੰਨ ਤੋਂ ਚਾਰ ਫੁੱਟ ਉੱਚਾ ਰੱਖ ਕੇ ਘਰ ਬਣਾਇਆ ਗਿਆ। ਘਰ ਦੇ ਮੂਹਰੇ ਛੇ ਸਾਢੇ ਛੇ ਫੁੱਟ ਦਾ ਗੇਟ ਲੱਗਿਆ ਹੋਇਆ। ਜਿਹੜੇ ਵੀ ਦਸ ਤੋਂ ਪੰਦਰਾਂ ਲੱਖ ਦਾ ਘਰ ਲੱਭ ਰਹੇ ਆ, ਉਹਨਾਂ ਲਈ ਤੋਹਫਾ ਹੀ ਹੈ ਇੱਕ। ਜਿੰਨੇ ਵੀ ਕਸਟਮਰ ਆਪਣੇ ਕੋਲ ਘਰ ਦੇਖਣ ਲਈ ਆਉਂਦੇ ਆ, ਹਰ ਇੱਕ ਦੀ ਇੱਕੋ ਹੀ ਡਿਮਾਂਡ ਹੁੰਦੀ ਆ ਵੀ ਘਰ ਵਿੱਚ ਗੱਡੀ ਲੱਗਣੀ ਚਾਹੀਦੀ ਆ। ਇੱਥੇ ਦੋ ਤੋਂ ਤਿੰਨ ਗੱਡੀਆਂ ਆਰਾਮ ਨਾਲ ਪਾਰਕ ਹੋ ਸਕਦੀਆਂ। ਘਰ ਦੇ ਵਿੱਚ ਦੋ ਕਮਰੇ, ਇੱਕ ਲੈਟਰਿਨ, ਬਾਥਰੂਮ, ਲੌਬੀ ਤੇ ਇੱਕ ਰਸੋਈ ਬਣੀ ਹੋਈ ਆ। ਬਾਕੀ ਮੂਹਰੇ ਖੁੱਲ੍ਹਾ ਡੁੱਲਾ ਵਿਹੜਾ ਛੱਡਿਆ ਹੋਇਆ। ਫਰੰਟ ਤੇ ਛੇ ਬਾਈ ਛੇ ਦੀ ਵਿੰਡੋ ਲੱਗੀ ਹੋਈ ਆ ਤੇ ਨਾਲ ਹੀ main gate. Main gate enter ਕਰਦੇ ਸਾਰ ਹੀ ਲੌਬੀ, ਖੁੱਲ੍ਹੀ ਡੁੱਲੀ ਲੌਬੀ ਆ ਪੂਰੀ। ਤੇ ਇਹਦੇ ਵਿੱਚ ਓਪਨ ਕਿਚਨ ਬਣਿਆ ਹੋਇਆ। ਕਿਚਨ 'ਚ ਸੈਲਫ ਸੁਲਫ ਪਈ ਹੋਈ ਆ ਵਧੀਆ, ਕੋਈ ਪੱਥਰ ਪੁੱਥਰ ਲੱਗਿਆ ਹੋਇਆ ਸਾਰਾ। ਲੌਬੀ ਦੇ ਵਿੱਚ ਹੀ ਇਹਨਾਂ ਨੇ ਆਪਣਾ ਡਾਈਨਿੰਗ ਟੇਬਲ ਰੱਖਿਆ ਹੋਇਆ, ਫਰਿੱਜ ਵੀ ਇੱਥੇ ਹੀ ਰੱਖੀ ਹੋਈ ਆ। ਤੇ ਕਮਰਿਆਂ ਦੇ ਸਾਹਮਣੇ ਛੇ ਸਾਢੇ ਛੇ ਫੁੱਟ ਦੀ ਜਗ੍ਹਾ ਛੱਡੀ ਹੋਈ ਆ ਤੇ ਬਹੁਤ ਹੀ ਵਧੀਆ ਜਾਣੀ ਕਿ ਨਕਸ਼ੇ ਦੇ ਨਾਲ ਘਰ ਬਣਿਆ ਹੋਇਆ। ਟਾਇਲ ਟੂਲ ਵੀ ਵਧੀਆ ਲੱਗੀ ਹੋਈ ਆ। ਬਾਕੀ ਕਲਰ ਪੇਂਟ ਦਾ ਵੀ ਕੰਮ ਹੋਇਆ ਵਾ। ਇੱਕ ਕਮਰੇ ਵਿੱਚ ਕਲਰ ਪੇਂਟ ਦਾ ਕੰਮ ਰਹਿੰਦਾ। ਜਿਹੜਾ ਫਰੰਟ ਤੇ ਇਹਨਾਂ ਦਾ ਕਮਰਾ ਬਣਿਆ ਹੋਇਆ, ਤੇਰਾਂ ਬਾਈ ਦਸ ਦਾ ਕਮਰਾ ਬਣਿਆ ਹੋਇਆ। ਇਹਦੇ ਵਿੱਚ ਬੈਕ ਸਾਈਡ ਤੇ ਇੱਕ ਛੋਟਾ ਜਿਹਾ ਸਟੋਰ ਛੱਡਿਆ ਹੋਇਆ। ਇਹ ਸਟੋਰ 'ਚ ਆਪਾਂ ਆਪਣੇ ਹਿਸਾਬ ਨਾਲ ਜਿੱਦਾਂ ਮਰਜ਼ੀ ਕੋਈ ਸਮਾਨ ਰੱਖ ਸਕਦੇ ਹਾਂ। ਬਾਕੀ ਬਹੁਤ ਹੀ ਸਾਫ਼ ਸੁਥਰਾ ਘਰ ਬਣਿਆ ਹੋਇਆ ਜੀ। ਆ ਸਟੋਰ ਦੇ ਉੱਤੇ ਇੱਕ ਪੜਛੱਤੀ ਬਣੀ ਹੋਈ ਹੈ। ਇਹ ਜਿਹੜਾ ਸਭ ਤੋਂ ਲਾਸਟ ਕਮਰਾ, ਕਮਰੇ ਦੇ ਵਿੱਚੋਂ ਦੀ ਬਣੀ ਹੋਈ ਆ, ਉਧਰ ਦੀ ਇਹਦਾ ਰਸਤਾ ਛੱਡਿਆ ਹੋਇਆ। ਤੇ ਆ ਨਾਲ ਦੇਖੋ, ਵੈਂਟੀਲੇਸ਼ਨ ਦਾ ਕੰਮ ਵੀ ਪੂਰਾ ਓਕੇ ਆ। ਵੈਂਟੀਲੇਸ਼ਨ ਲਈ ਖੁੱਲ੍ਹੀ ਡੁੱਲੀ ਜਗ੍ਹਾ ਛੱਡੀ ਹੋਈ ਆ ਇਹਨਾਂ ਨੇ ਪੂਰੀ ਵਧੀਆ, ਜਾਣੀ ਕਿ ਖੁੱਲ੍ਹੀ ਡੁੱਲੀ ਜਗ੍ਹਾ ਛੱਡੀ ਹੋਈ ਆ। ਤੇ ਆ ਨਾਲ ਹੀ ਆ ਗਿਆ ਜੀ ਬਾਥਰੂਮ। ਸੱਤ ਬਾਈ ਸੱਤ ਦਾ ਬਾਥਰੂਮ ਬਣਿਆ ਹੋਇਆ, ਖੁੱਲ੍ਹਾ ਡੁੱਲਾ ਪੂਰਾ, ਟਾਇਲ ਟੂਲ ਦਾ ਕੰਮ ਓਕੇ ਆ ਜੀ। ਬਾਕੀ ਮਾਲਕ ਕਹਿੰਦੇ ਵੀ ਆਪਾਂ ਪੂਰੀ ਰੀਝ ਨਾਲ ਘਰ ਬਣਾਇਆ ਸੀ ਇਹ, ਤੇ ਹੁਣ ਚਲੋ ਮਜਬੂਰੀ ਬਣ ਗਈ ਮਾਲਕਾਂ ਦੀ ਵੇਚਣ ਲਈ। ਇਹਨਾਂ ਦਾ ਜਿਹੜਾ ਲੜਕਾ ਨਾ, ਉਹ ਲੁਧਿਆਣੇ ਗੱਡੀ ਚਲਾਉਂਦਾ, ਡੇਲੀ ਅਪ ਡਾਊਨ ਦਾ ਔਖਾ ਹੋ ਜਾਂਦਾ, ਤਾਂ ਕਰਕੇ ਇਹ ਘਰ ਵੇਚਣ ਲੱਗਿਆ। ਆ ਆ ਗਿਆ ਜੀ ਲਾਸਟ ਰੂਮ। ਇਹਦੇ ਵਿੱਚ ਇਹ ਜਾਣੀ ਕਿ ਕਮਰਾ ਜਿਹੜਾ ਸਾਢੇ ਸੋਲਾਂ ਬਾਈ ਤੇਰਾਂ ਦਾ ਬਣਿਆ ਹੋਇਆ, ਖੁੱਲ੍ਹਾ ਡੁੱਲਾ ਕਮਰਾ ਬਣਿਆ ਹੋਇਆ। ਤੇ ਆਪਾਂ ਜਿਹੜੀ ਪੜਛੱਤੀ ਦੀ ਗੱਲ ਕਰਦੇ ਸੀ, ਉਹ ਇਸੇ ਕਮਰੇ 'ਚੋਂ ਬਣੀ ਹੋਈ ਆ, ਸਟੋਰ ਤੱਕ ਬਣੀ ਹੋਈ ਆ, ਯਾਨੀ ਕਿ ਆਹ ਇਹਦਾ ਗੇਟ ਛੱਡਿਆ ਹੋਇਆ। ਰੇਟ ਇਹਦਾ ਪੰਦਰਾਂ ਲੱਖ ਰੁਪਈਆ ਮਾਲਕਾਂ ਨੇ ਡਿਮਾਂਡ ਕੀਤੀ, ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊ। ਜਿਨ੍ਹਾਂ ਨੇ ਵੀ ਇਹ ਘਰ ਖਰੀਦਣਾ, ਉਹ ਆਪਣੇ ਨਾਲ ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ ਨੰਬਰ ਤੇ ਕੰਟੈਕਟ ਕਰ ਸਕਦੇ ਆ।